ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਤਾਜੀ ਸੂਈ ਆ ਤੇ ਇੱਕ ਹਜੇ ਗੱਭਣ ਆ ਜੀ, ਥੋੜੇ ਦਿਨ ਲੈਂਦੀ ਆ। ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਚੱਲਦਾ ਕੰਮ ਕਾਰ?
ਪੂਰਾ ਵਧੀਆ ਚੱਲੀ ਜਾਂਦਾ, ਵੀਡੀਓ ਪਾ ਦਿੰਦੇ, ਵਿਕ ਜਾਂਦਾ ਮਾਲ।
ਠੀਕ ਆ। ਉਹਦੇ ਪਿਛਲੀ ਵੀਡੀਓ ਦਾ ਰਿਸਪੌਂਸ?
ਬੜਾ ਫੋਨ ਆਇਆ, ਬਹੁਤ ਆਇਆ, ਹੁਣ ਵੀ ਪੁੱਛੀ ਜਾਂਦੇ ਬੱਸੀਆਂ ਉਹ।
ਠੀਕ ਆ ਬਾਈ।
ਮੈਂ ਵਿਕ ਗਿਆ ਬਾਈ, ਉਦੋਂ ਉਦੋਂ ਹੀ ਵਿਕ ਗਿਆ ਸੀ ਉਦੋਂ ਹੀ।
ਠੀਕ ਆ। ਨਾਮ ਤੇ ਐਡਰੈਸ ਬੋਲ ਦਿਓ ਆਪਣਾ।
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਕਿਹੜਾ ਰਹਿ ਜਾਂਦਾ ਬਾਈ?
ਨੇੜੇ ਰਹਿ ਗਿਆ ਮੱਝੂ ਕੇ ਤਲਵੰਡੀ, ਭਾਗੀ ਕੇ ਰਾਮਗੜ੍ਹ।
ਠੀਕ ਆ।
ਇਹ ਨੇੜੇ ਨੇੜੇ ਹੀ ਆ।
ਮੋਬਾਈਲ ਨੰਬਰ ਬੋਲ ਦਿਓ।
8727809154।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਇਧਰੋਂ ਸਟਾਰਟ ਕਰ ਦਈਏ ਫਿਰ।
ਸੂਈ ਤੋਂ ਹੀ ਕਰ ਦਿੰਦੇ ਆ।
ਜਿਹੜੀ ਆਪਾਂ ਬਾਈ ਸਾਹਮਣੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਵੀਰੇ। ਆ ਬੈ ਮੂੰਹ ਦਿਖਾ ਦੇ, ਦੂਜੇ ਸੂਆ ਹੈ ਨਾ, ਪਰ ਜਿਹੜੇ ਹਿਸਾਬ ਨਾਲ ਚਗਾਠਾ ਜੀ, ਪੂਰੀ ਸੇਵਾ ਨਹੀਂ ਕਿਸੇ ਤੋਂ ਹੋਈ।
ਮੈਂ ਕਹਿਣਾ ਕਿਆ ਬਾਤਾਂ ਬਾਈ, ਕੱਦ ਚੈੱਕ ਕਰਾ ਦੇ ਮਾੜਾ ਜਿਹਾ।
ਫੁੱਲ ਕੱਦ ਯਾਰ, HF ਜਿੱਡਾ ਗਾ। ਇੱਥੋਂ ਦਿਸੀ ਜਾਂਦਾ ਅਗਲੇ ਨੂੰ ਹਨਾ।
ਕੱਦ ਚੈੱਕ ਕਰ ਲਓ ਬਾਈ, ਫੁੱਲ ਕੱਦ ਆ।
HF ਜਿੱਡਾ ਕੱਦ ਆ।
ਤੇ ਕਦੋਂ ਸੂਈ ਆ ਬਾਈ ਇਹ?
ਸੂਆ ਵੀ ਦੂਜਾ, ਭਲਾ ਅਗਲਾ ਤੀਜਾ ਮੰਨ ਲਈ।
ਠੀਕ ਆ। ਕਦੋਂ ਸੂਈ ਆ, ਕਿੰਨਾ ਟਾਈਮ ਹੋ ਗਿਆ?
ਇਹ ਆਪਣਾ ਰਾਤ ਸੂਈ ਆ, ਆਪਣੇ ਸਨੇਹੀ ਰਾਤ ਹੀ ਸੂਈ ਵੀ ਆ।
ਠੀਕ ਆ। ਜੇਰ ਵਗੈਰਾ ਸਾਰਾ ਕੁਝ ਠੀਕ ਆ।
ਓਕੇ ਆ, ਹਾਂ।
ਬੱਚਾ ਬਾਈ ਕੀ ਦਿੱਤਾ?
ਬੱਸੀ ਦਿੱਤੀ ਆ, ਬੱਸੀ ਦਿਖਾ ਮਾੜਾ, ਰੰਗ ਦਿਖਾ ਬੱਸੀ ਦਾ।
ਮੈਂ ਕਹਿਣਾ ਕਿਆ ਬਾਤਾਂ ਬਾਈ, ਫੁੱਲ ਕੁਆਲਿਟੀ ਦੀ ਬੱਸੀ ਆ ਹਨਾ।
ਹਾਂ, ਜਮਾਂ ਅੰਗਰੇਜ਼ ਹੀ ਆ।
ਕੱਦ ਬਾਈ ਚੈੱਕ ਕਰ ਲਓ।
ਬੜਾ ਰੰਗ ਸੋਹਣਾ ਗਾ।
ਬਹੁਤ ਕੁਆਲਿਟੀ ਦੀ ਬੱਸੀ ਦਿੱਤੀ ਆ। ਬਾਕੀ ਬਾਈ ਆਪ ਵੀ ਜੇ ਗੱਲ ਕਰੀਏ ਨਾ, ਬਹੁਤ ਸੁਨੱਖ ਪੁਣਾ ਵੈੜ ਚ, ਬੋਦੀ ਬਾਦੀ ਚੈੱਕ ਕਰ ਲਓ, ਫੁੱਲ ਚੰਗੀ ਆ।
ਚੰਗੀ ਆ।
ਬਾਕੀ ਆਪਾਂ ਥਣ ਚੈੱਕ ਕਰਵਾਉਣੇ ਆ, ਬਹੁਤ ਚੰਗਾ ਥਣ ਲੱਗਿਆ ਵਾ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਦੇ ਥਣ ਲੱਗਾ, ਨਾੜਾਂ ਨੂੜਾਂ ਨਾ ਬਰੀਕੀ ਦਾ ਲੇਵੇ ਤੇ ਠੰਡੀ ਸੀਲ ਵੀ ਕਰਮ ਵਾਲੀ ਫੁੱਲ।
ਹਾਂ, ਬੜਾ ਚੰਗਾ ਥਣ ਹੈਗਾ। ਲੈ, ਜਿੰਨੇ ਮਰਜ਼ੀ ਉਹ ਕਰੀ ਜਾ। ਫੁੱਲ ਆ, ਥਣ ਬਹੁਤ ਚੰਗਾ।
ਖੋਲ ਦੇ ਬਾਈ, ਤੋਰ ਦੇ ਖੋਲ ਕੇ। ਅਡਰ ਆਪਾਂ ਬਾਈ ਚੈੱਕ ਕਰਾਣੇ ਆ, ਬੈਕ ਨਾ ਕਿਆ ਬਾਤ ਆ, ਫਿਕਸ ਕਰਮ ਵਾਲੀ ਹਵਾਨਾ ਰੱਖਦੇ ਆ। ਕਿੰਨਾ ਕੁ ਬਾਈ ਬੋਲਾ ਕੱਢਿਆ ਫਿਰ?
ਬੋਲਾ ਇਹਦਾ 3 ਕਿਲੋ ਬਾਈ ਕੱਢਤਾ।
3 ਲੀਟਰ ਬੋਲਾ ਕੱਢਤਾ।
ਕੱਢਤਾ, ਹਾਂ, ਬੱਛੀ ਨੂੰ ਚੰਗਾ ਕੇ।
ਠੀਕ ਆ। ਕਿੰਨਾ ਕੁ ਦੁੱਧ ਦੇ ਦੂ ਬਾਈ ਐਸਟੀਮੇਟ ਦਾ?
ਦੁੱਧ ਯਾਰ ਇਹਨੂੰ ਹੁਣ 16 ਲੀਟਰ ਤਾਂ ਕੋਈ ਬੜਾ ਏਡੀ ਵੱਡੀ ਨੂੰ ਹਨਾ। 16 ਲੀਟਰ, ਇਹ ਨਹੀਂ ਪਤਾ ਕੋਈ ਕਿਸੇ ਕੇਰ ਵਾਲੇ ਕੋਲੇ ਜਾ ਲਈ, ਨੁਕਤੇ ਵਾਲੇ ਕੋਲੇ ਜਾ ਲਈ ਵੀ 18 ਹੀ ਕਢਾ ਜੇ।
ਠੀਕ ਆ।
16, 15, 16 ਇਹਨੇ ਆਰਾਮ ਨਾਲ ਦੀ ਦੇਣਾ।
ਠੀਕ ਆ। ਲੇਵਾ ਬਹੁਤ ਸੋਹਣਾ ਬਾਈ ਹਨਾ, ਫਿਕਸ ਬਾਈ ਕਰਮ ਵਾਲੀ, ਮੈਂ ਕਹਿਣਾ ਕਿਆ ਬਾਤਾਂ ਆ, ਟਾਇਟ ਲੇਵਾ ਰੱਖਦੀ ਆ, ਬਹੁਤ ਸੋਹਣਾ ਹਵਾਨਾ।
ਹਾਂ, ਲੇਵਾ ਦਿਖਾ ਟਾਇਟ ਜਮਾ।
ਬਾਕੀ ਧਾਰ ਕਿਵੇਂ ਆ ਬਾਈ?
ਬਹੁਤ ਮੋਟੀਆਂ ਧਾਰਾਂ ਯਾਰ, ਅਗਲਾ ਕਹਿੰਦਾ ਨਾ ਹਨਾ, ਕਹਿ ਗਿਆ ਵੀ ਇੰਨੀ ਧਾਰ ਮੋਟੀ ਆ, ਤੂੰ ਗੱਲ ਹੀ ਛੱਡ ਦੇ।
ਠੀਕ ਆ। ਨਿਬੜਦੀ ਨਿਬੜਦੀ ਕਿਵੇਂ ਆ?
ਮਿੰਟ 'ਚ।
ਅੱਛਾ।
ਹਾਂ ਹਾਂ।
ਤੇ ਕੀ ਮੁੱਲ ਆ ਬਾਈ ਫਿਰ ਇਹਦਾ?
ਮੁੱਲ ਦਾ ਫਿਰ ਤੈਨੂੰ ਪਤਾ ਆਪਣੇ ਜਾਇਜ਼ ਹੀ ਹੁੰਦੇ ਆ ਹਨਾ। ਮੁੱਲ ਇਹ ਆਪਾਂ 52,000 ਦੀ ਦੇ ਦਿਆਂਗੇ।
52,000 ਦੀ।
ਹਾਂ, ਇਧਰੋਂ ਦਿਖਾ ਦੇ ਕਿੱਡਾ ਕੱਦ ਆ ਤੇ ਬੇਲ ਆ।
ਮੈਂ ਕਹਿਣਾ ਬਾਈ ਕਿਆ ਬਾਤ ਆ, ਆਪਾਂ ਥਣ ਦੂਰੋਂ ਵੀ ਚੈੱਕ ਕਰਾਣੇ ਆ, ਕਿਆ ਬਾਤਾਂ ਹੀ ਆ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਦੇ ਥਣ ਲੱਗਿਆ।
ਸੱਜਰ ਪੈਰ ਆਪਾਂ 52 ਦੀ ਜਰਸੀ ਜਰਸੀ ਅਗਲੇ ਕਰ ਦਿੰਦੇ। ਆਹ ਲੈ ਬੂਥੀ ਦਿਖਾ ਦੇ ਵੀ ਦੂਜਾ ਸੂਆ ਹੀ ਆ, ਪਰ ਥੋੜੀ ਸੇਵਾ ਘੱਟ ਹੋਈ ਆ।
ਬੱਚਾ ਬਾਈ ਬੱਸੀ ਆ, ਸੂਈ ਸਵਾਈ ਆ, ਬੱਸੀ ਵੀ ਕਰਮ ਵਾਲੇ ਨੇ ਨਾ ਜੇ ਗੱਲ ਕਰੀਏ ਬਹੁਤ ਕੁਆਲਿਟੀ ਦਿੱਤੀ ਆ। ਤੇ ਮੁੱਲ ਬਾਈ ਨੇ 52,000 ਆ ਬਾਈ।
ਬਸ ਸਿਰਫ 52, ਇਰਾਦਾ ਸੀਗਾ 55 56 ਕਰਾਂਗੇ ਵੀ ਏਡੀ ਬੈੜ ਆ, ਪਰ 52 ਹੀ ਆ।
ਠੀਕ ਆ। ਠੰਡੀ ਸੀਲ ਬਾਕੀ ਬਾਈ ਨੇ ਦਿਖਾਈ ਆ ਬਾਈ ਫੁੱਲ ਆ।
ਹਾਂ,
ਅੱਗੇ ਬਾਈ ਜੰਗ 2 ਨੰਬਰ।
ਇਹ ਵੀ ਦੂਜਾ ਸੂਆ ਵਹਿੜ ਸੂੰਦੀ ਆ। ਕੋਈ ਤੀਜਾ ਮੰਨ ਲੇ ਭਲਾ, ਹਨਾ।
ਠੀਕ ਆ।
ਆਪਾਂ ਕਿਸੇ ਨਾਲ ਐ ਨਹੀਂ ਜਦਨਾਣੀ ਜਦਮਾਹੀ ਨਹੀਂ ਕਰਨੀ ਵੀ ਇਹ ਤੀਜਾ ਮੰਨ ਲੇ ਵੀ ਸੂੰਦੀ ਆ। ਠੰਡੀ ਆ ਲੈ, ਦਿਖਾ ਦੇ ਉਰੇ ਆ ਕੇ ਝੋਲਾ।
ਕਿਆ ਬਾਤਾਂ ਬਾਈ, ਠੰਡੀ ਸੀਲ ਚੈੱਕ ਕਰ ਲਓ, ਫੁੱਲ ਆ। ਬਾਕੀ ਆਪਾਂ ਅਡਰ ਚੈੱਕ ਕਰਾ।
ਝੋਲਾ ਦਿਖਾ ਕਿੰਨੀਆਂ ਢਿੱਲਾਂ ਪਈਆਂ, ਝੋਲਾ ਕਿੱਡਾ।
ਗੱਲ ਆ ਬਾਈ, ਫੁੱਲ ਝੋਲਾ ਪਿਆ, ਮੈਂ ਕਹਿੰਦਾ ਬਹੁਤ ਕਮਾਲ ਦਾ ਬਾਕੀ ਬਾਈ ਜੇ ਥਣ ਦੀ ਗੱਲ ਕਰੀਏ ਨਾ, ਮੱਝਾਂ ਵਰਗਾ ਥਣ ਲੱਗਾ, ਬਹੁਤ ਸੋਹਣਾ ਹਨਾ।
ਬੜਾ ਵੱਡਾ ਲੇਵਾ ਬਣਾਊਗੀ, ਹਾਂ। ਬੜਾ ਸੋਹਣਾ ਥਣ ਆ, ਲਾਲ।
ਇੱਕੋ ਜਿਹਾ ਥਣ ਆ ਬਾਈ।
ਹਾਂ, ਇੱਕੋ ਜਿਹਾ ਜਮਾ ਚਾਰੇ।
ਨਾੜਾਂ ਨੂੜਾਂ ਲੇਵੇ ਤੇ ਚੈੱਕ ਕਰ ਲਓ, ਬਹੁਤ ਸੋਹਣਾ।
ਲੈ ਮੌ ਨਾ ਖੜ ਗਈ ਲੈ।
ਖੋਲ ਦੇ ਬਾਈ, ਤੋਰ ਦੇ ਖੋਲ ਕੇ। ਬਾਕੀ ਆਪਾਂ ਫੇਸ ਫੂਸ ਬਾਈ ਨੇੜੇ ਤੋਂ ਚੈੱਕ ਕਰਵਾਉਂਦੇ ਆ।
ਇਹ ਛੋਟੀਆਂ ਛੋਟੀਆਂ ਹੋਣ ਉਹ ਨਹੀਂ ਜਿਹੜੀਆਂ ਛੋਟੀਆਂ ਆਪਾਂ ਛੋਟੀਆਂ ਹੀ ਦੱਸ ਦਿੰਦੇ।
ਨੇੜੇ ਤੋਂ ਚੈੱਕ ਕਰਵਾਉਂਦੇ ਆ। ਲੈ ਬਾਈ, ਫੇਸ ਚੈੱਕ ਕਰ ਲਓ, ਮੈਂ ਕਹਿੰਦਾ ਕਿਆ ਬਾਤ ਆ, ਡਾਬਾ ਹਨਾ, ਚਿੱਟਾ ਫੇਸ ਆ।
ਚਿੱਟਾ ਡਾਬਾ ਪੂਰੀ ਤੇ ਆਪ ਦੇਖ ਲੈ ਰੰਗ, ਆਪ ਦਾ ਰੰਗ ਬਹੁਤ ਕਾਫੀ ਕਲਰ।
ਸਹੀ ਗੱਲ ਆ। ਤੇ ਕਿੰਨੇ ਕੁ ਦਿਨ ਲੈ ਜੂ ਬਾਈ?
ਦਿਨ ਲੈ ਜੂ 5-6।
ਕੀ ਰਿਕਾਰਡ ਆ ਫਿਰ?
5-6 ਦਿਨ ਲੈ ਜੂ ਇਹ, 5-6, 6 ਲੈ ਜੇ, 7 ਲੈ ਜੇ।
ਤੇ ਕਿੰਨਾ ਕੁ ਦੁੱਧ ਦਿੱਤਾ ਬਾਈ ਪਿਛਲੇ?
13, 14, 14 ਲੀਟਰ ਉਹ ਕਹਿੰਦੇ ਸੀ ਪਹਿਲੇ ਸੂਏ ਚੋਇਆ, ਹੁਣ ਸੂੰਦੀ ਦੂਜਾ, ਅਗਲਾ ਭਲਾ ਤੀਜਾ ਮੰਨ ਲੇ।
ਠੀਕ ਆ, ਸੂੰਦੀ ਦੂਜਾ ਭਾਵੇਂ।
16 ਲੀਟਰ ਤਾਂ ਯਾਰ ਇਹਨੇ ਆਰਾਮਦਾਰੀ ਨਾਲ ਦੇਣਾ ਯਾਰ।
ਠੀਕ ਆ।
ਆਪਾਂ 18 ਦਾ ਨਹੀਂ ਕਹਿੰਦੇ, 16 ਲਾ।
ਆਪਾਂ ਚੈੱਕ ਕਰਾਣਾ, ਨਾੜਾਂ ਨੂੜਾਂ ਕਿਆ ਬਾਤਾਂ ਹੀ ਆ। ਮੋੜ ਲਾ ਬਾਈ ਕੋਈ।
ਮੌ ਨਾ ਖੜੂ ਜਿੱਥੇ ਖੜਾਓ।
ਤੇ ਕੀ ਮੁੱਲ ਆ ਫਿਰ ਦੇਣ ਲੈਣ ਦਾ ਇਹਦਾ?
ਇਹ ਆਪਾਂ 48,000 ਦੀ ਦੇ ਦੇਣੀ ਆ। ਬਾਹਲਾ ਨਾ ਕੋਈ ਹਨਾ ਉਹ ਕਰੇ, ਦੇਖ ਲੈ ਹੁਣ ਤੂੰ ਵਹਿੜ ਕਿੱਡੀ ਆ। ਵੀ ਚੰਗੀ ਆ, ਬਾਕੀ ਰਾਜੀ ਚੰਗੀ।
ਫੇਸ ਚੈੱਕ ਕਰ ਲਓ, ਬਹੁਤ ਪਿਆਰਾ। ਕੱਦ ਚੰਗਾ ਬਾਈ, ਥੋੜੀ ਜਿਹੀ ਲਿੱਸੀ ਲਿੱਸੀ ਆ ਕਿ ਨਹੀਂ ਬਾਈ?
ਹਾਂ, ਉਹਦੇ ਨਾਲੋਂ ਰਾਜੀ ਆ ਇਹ ਦੂਜੀ ਨੂੰ।
ਉਹਦੇ ਨਾਲੋਂ ਭਾਰੀ ਹੈਗੀ।
ਹਾਂ।
ਮੁੱਲ ਬਾਈ ਦਾ 48,000 ਆ, ਬਾਕੀ ਆਏ ਗਏ ਦਾ ਥੋੜਾ ਘਣਾ ਮਾਣ ਤਾਣ ਠੀਕ ਆ ਬਾਈ।
ਮਾਣ ਤਾਣ ਕਰ ਦਿਆਂਗੇ। ਮਾਣ ਤਾਣ ਹੋ ਜੂ ਕੋਈ।
ਠੀਕ ਆ। ਬਾਕੀ ਬਾਈ ਆਪਾਂ ਇੱਕ ਵਾਰੀ ਫੇਰ ਤੋਂ ਚੈੱਕ ਕਰਵਾਉਣਾ ਥਣਾਂ ਦੀ ਕੁਆਲਿਟੀ।
ਲੈ, ਬਾਹਲਾ ਵੱਡਾ ਝੋਲਾ ਹੈਗਾ।
ਝੋਲਾ ਤਾਂ ਮੈਂ ਕਹਿਣਾ ਬਾਈ ਕਰਕੇ ਸੋਹਣਾ।
ਹਾਂ, ਜਿਹੜਾ ਲੈ ਗਿਆ ਫਿਰ ਨਜ਼ਾਰੇ ਲਊ।
ਤਿੰਨ ਨਗ ਸੀਗੇ ਬਾਈ, ਬਾਈ ਕੋਲੇ ਦੋ, ਆਪਾਂ ਦੋਵੇਂ ਹੀ ਦਿਖਾਤੇ। ਕਿਸੇ ਵੀ ਨੂੰ ਕੋਈ ਪਸੰਦ ਆਉਂਦਾ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।